ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਬੈਡ ਦਿਖਾਉਣੀ ਹੈ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਗਰੂਪ ਸਿੰਘ,
ਪਿੰਡ ਆ ਗਿਆ ਆਪਣਾ ਫੂਲ।
ਪਿੰਡ ਮਹਾਰਾਜ ਕੋਠੇ ਮੱਲੋਆਣਾ।
ਠੀਕ ਹੈ, ਪਿੰਡ ਮਹਾਰਾਜ ਪੈਂਦਾ, ਇਹ ਫੂਲ ਦੇ ਨਾਲ ਹੀ ਆ ਗਿਆ ਜਮਾਂ।
ਹਾਂਜੀ। ਹਾਂ, ਫੂਲ ਦੇ ਨਾਲ ਕੋਠੇ, ਫੂਲ ਤੋਂ ਵੀ ਰਸਤਾ ਆਉਂਦਾ ਜੀ।
ਠੀਕ ਹੈ, ਠੀਕ ਹੈ।
ਕੋਠੇ ਮੱਲੋਆਣੇ।
ਮੋਬਾਈਲ ਨੰਬਰ ਆਪਣਾ ਜੀ?
94650 56251।
94650 56251।
56251 ਜੀ। 51 ਜੀ।
ਦੂਜਾ ਨੰਬਰ ਜੀ?
94633 31463।
ਠੀਕ ਹੈ। ਜਿਹੜੀ ਆਪਾਂ ਵੈੜ ਦੇਖੀ ਜਾਂਦੇ ਹਾਂ, ਆਪਣੀ ਘਰ ਦੀ ਵੱਛੀ ਆ?
ਨਹੀਂ ਜੀ, ਲਈ ਸੀ।
ਅੱਛਾ, ਹੁਣ ਲੈਤੀ ਆ, ਪਹਿਲਾਂ ਲੈਤੀ ਸੀ?
ਇਹ ਪਹਿਲਾਂ ਲੈਤੀ ਸੀ ਜੀ, ਵੱਛੀ ਲੈਤੀ ਸੀ ਜੀ।
ਛੋਟੀ ਵੱਛੀ ਲੈਤੀ ਆ, ਕੋਈ ਪਤਾ ਨਹੀਂ ਕਿਹੜੀ ਮਾਂ ਦੀ ਆ, ਕਿਹੜਾ ਰਿਕਾਰਡ।
ਨਹੀਂ, ਕੋਈ ਪਤਾ ਨਹੀਂ।
ਠੀਕ ਹੈ। ਕਿੰਨੇ ਕੁ ਟਾਈਮ ਤੋਂ ਆਪਣੇ ਕੋਲੇ?
ਇਹ ਆਪਣੇ ਕੋਲੇ ਇਹ ਵੱਛੀ ਸੂਗੀ 10 ਕੁ ਮਹੀਨਿਆਂ ਦੀ ਲਿਆਂਦੀ।
ਅੱਛਾ, 10 ਕੁ ਮਹੀਨੇ ਵੱਛੀ ਸੀ ਪਹਿਲਾਂ ਦੀ ਆ, ਤੇ ਹੁਣ ਇਹ ਸੂਣ ਨੂੰ ਰੈਡੀ ਆ।
ਹਾਂਜੀ। ਹਾਂਜੀ, ਸੂਣ ਨੂੰ ਰੈਡੀ।
ਦੰਦ ਵਗੈਰਾ ਤਾਂ ਨਹੀਂ ਦੇਖੇ ਇਹਦੇ ਆਪਾਂ?
ਨਹੀਂ, ਆਪਾਂ ਦੇਖੇ ਨਹੀਂ।
ਅੰਦਾਜ਼ਾ ਦੋ ਦੀ ਚੌਗੀ ਕੁ ਹੋਊ ਲਗਭਗ।
ਹੋ ਸਕਦਾ ਹੋਵੇ ਜੀ।
ਠੀਕ ਹੈ। ਟੀਕਾ ਵਧੀਆ ਭਰਾਇਆ ਵੈਦ ਕੇ?
ਠੀਕ ਆ, ਹਾਂਜੀ, ਵਧੀਆ ਭਰਾਇਆ ਹੋਇਆ।
ਠੀਕ ਹੈ। ਹੁਣ ਦਿਨ ਸਹੀ ਸੂਣ ਚ ਕਿੰਨੇ ਲੈਂਦੀ ਆ?
10 ਦਿਨ ਲੈ।
ਕਿੰਨਾ ਕੁ ਦੁੱਧ ਪਾ ਸਕਦੇ ਅੰਦਾਜ਼ਾ ਅੱਜ ਆਪਾਂ ਨੂੰ?
ਇਹਦੇ ਤੋਂ ਹੋ ਸਕਦਾ ਸਾਨੂੰ 25 ਪਲੱਸ ਦੇ ਸਕਦੀ ਹੈ। ਮਾਂ ਥੱਲੇ ਕਹਿੰਦੇ ਮਾਂ ਰਿਕਾਰਡ ਸੀਗਾ 32 ਲੀਟਰ ਜੀ।
ਠੀਕ ਹੈ, ਪਰ ਆਪਾਂ ਜੱਟ ਸੌਦਾ ਲਾ ਕੇ ਚੱਲੇ ਵੀ 20 22 ਤੋਂ ਬਾਹਰ ਵਾਲੀ ਬੈਡ ਹੈਗੀ ਆ।
ਹਾਂਜੀ, 25 ਪਲੱਸ ਦਾ ਦੇਊ ਦੇਊ ਜੀ ਸੇਵਾ ਆ।
ਠੀਕ ਹੈ। ਠੰਡੀ ਸੀਲ ਵਾਧੂ ਆ, ਹੱਥ ਹੁੱਥ ਫਰਾ ਲੈਂਦੇ ਵਧੀਆ।
ਹਾਂਜੀ, ਬਹੁਤ ਵਧੀਆ ਜੀ। ਹਾਂਜੀ ਹਾਂਜੀ, ਦੇਊ ਜੀ।
ਸੋ ਠੰਡੀ ਸੀਲ ਦੇਖੋ, ਕੋਈ ਅੰਤ ਨਹੀਂ। ਦਿਨ ਇਹਦੇ ਰਹਿ ਗਏ ਥੋੜੇ ਸੂਣ ਚ, ਹਨਾ?
ਹਾਂਜੀ, 10 ਦਿਨ ਰਹਿ ਗਏ ਜੀ।
10 ਦਿਨ ਸੂਣ ਚ ਬਾਕੀ ਆ ਬਸ। ਠੀਕ ਆ, ਓਕੇ ਵੀਰੇ। ਤੇ ਮੁੱਲ ਵਾੜੀ ਇਹਦਾ ਆਪਾਂ ਕੀ ਰੱਖਿਆ ਜੀ?
ਮੁੱਲ ਆ 1,40,000।
ਗੁੰਜਾਇਸ਼ ਹੋ ਜੂਗੀ?
ਹਾਂਜੀ, ਹੋ ਜੂ।
ਤੋਰੀ ਬਾਹਰ ਨੂੰ। ਸੋ ਬ్రో, ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਪਲੂਣ ਪਹਿਲਾ ਸੂਆ ਸੂੰਦੀ ਪਈ ਆ, 24-25 ਕਿਲੋ ਵੀਰ ਦੱਸਦਾ ਕਿ ਦੁੱਧ ਪਾ ਦੂ। ਛੱਡ ਦੋ ਮੇਰੇ ਸੰਗਲ ਉੱਤੇ, ਛੱਡ ਦੋ ਕੋਈ ਨਾ। ਤੇ ਦੇਖੋ ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦਾ ਆ, ਜਿੰਦ ਜਾਨ ਪੂਰੀ ਫੁੱਲ ਆ। ਤੇ ਲੇਵਾ ਵਗੈਰਾ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਲੇਵਾ ਗਾ। ਤੇ ਪਹਿਲਾ ਸੂਆ ਪਲੂਣ ਸੂੰਦੀ ਪਈ, 10 ਕੁ ਮਹੀਨਿਆਂ ਦੀ ਲੈ ਕੇ ਇਹ ਵੱਛੀ ਪਾਲੀ ਗਈ ਹੈਗੀ। ਸੋ ਦੇਖੋ, ਬਾਕੀ ਇੱਕ ਦੋ ਕਨਾਲ ਘਰੇ ਹੋਰ ਰੱਖੇ ਹੋਏ, ਕੋਈ ਜ਼ਿਆਦਾ ਨਹੀਂ ਰੱਖੇ ਹੋਏ ਪਸ਼ੂ। 1,40,000 ਰੁਪਈਆ ਇਹਦੀ ਕੀਮਤ ਆ। ਫੂਲ ਦੇ ਮਹਾਰਾਜ ਦੇ ਸੰਨ ਦੇ ਵਿੱਚ ਕੋਠੇ ਪੈ ਗਏ, ਇਹ ਜ਼ਿਲ੍ਹਾ ਬਠਿੰਡਾ ਪੈ ਗਿਆ। ਸੋ ਕਿਸੇ ਵੀ ਵੀਰ ਦੇ ਵੈੜ ਪਸੰਦ ਹੋਵੇ, ਇਸ ਦੇ ਉੱਤੇ ਅੱਗੇ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।